ਆਪਾਂ ਇਹ ਲਾਏ ਆ, 6 ਮਹੀਨੇ ਹੋ ਗਏ, ਮਿਹਨਤ ਕਰੀ, ਗੋਡੀਆਂ ਪਾਈਆਂ ਇਹਨੂੰ, ਤਿੰਨ ਗੋਡੀਆਂ। ਆਪਾਂ ਨੂੰ ਤਾਂ ਵੀਰੇ ਉਹ ਕਰੇਟੀ ਦੇ 50 ਦਿੰਦੇ ਆ, ਉਹ ਕਿਲੋ ਮਗਰ ਵੀਰੇ 70 ਰੁਪਏ ਕੱਢੀ ਜਾਂਦੇ ਆ।
ਤੇ ਅਮਰੂਦ ਤੁਹਾਡਾ ਕੋਈ ਹੋਰ ਤਾਂ ਨਹੀਂ ਵੈਰਾਈਟੀ, ਕੋਈ ਨੁਕਸ ਤਾਂ ਨਹੀਂ ਇਹਦੇ ਚ ਵੀ ਇੰਨਾ ਸਸਤਾ ਯਾਰ?
ਨਾ ਵੀਰੇ, ਦੇਖ ਕਿਹੋ ਜੀ ਵੈਰਾਈਟੀ ਆ
ਬਈ ਦੇਖਣ ਨੂੰ ਤਾਂ ਬਹੁਤ ਸੋਹਣਾ ਲੱਗਦਾ ਹਨਾ।
ਟੌਪ ਦਾ ਮੇਰਾ।
ਬਈ ਇਹਨੂੰ ਪਾੜ ਕੇ ਦਿਖਾਇਓ ਮਾੜਾ ਜਿਹਾ ਵਿੱਚੋਂ ਕਿਵੇਂ ਦਾ ਹੈਗਾ। ਬਈ ਸ਼ਹਿਰਾਂ ਵਾਲੇ ਲੋਕ ਤਾਂ ਪਸੰਦ ਹੀ ਬੜਾ ਕਰਦੇ ਆ, ਅਮਰੂਦ ਵਿਕਦਾ ਹੀ ਬਹੁਤ ਆ ਸ਼ਹਿਰਾਂ ਦੇ ਵਿੱਚ।
ਇਹ ਮੇਰਾ ਨਹੀਂ ਵੀਰੇ, ਇਹ ਇੱਕ ਕਿਸਾਨ ਦਾ ਹੀ ਇਹ ਹਾਲ ਆ।
ਅੱਛਾ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ YOUNG FARMER channel ਤੇ ਮੈਂ ਜਗਮੀਤ ਸਿੰਘ ਭਲਾਈਆਣਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਆਪਾਂ ਜਦੋਂ ਤੋਂ ਬਈ ਚੈਨਲ ਤੇ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਹੈਗੀਆਂ, ਆਮ ਕਿਸਾਨਾਂ ਕੋਲੇ ਜਾਂਦੇ ਆ, ਮਿਹਨਤੀ ਕਿਸਾਨਾਂ ਦੀਆਂ ਜਿਹੜੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਣੇ ਆ, ਜਿਹੜੇ ਆਪਦੇ ਆਪਦੇ ਕਿੱਤਿਆਂ ਦੇ ਵਿੱਚ ਚੰਗਾ ਕੰਮ ਕਰ ਰਹੇ ਆ। ਤੇ ਆਹ ਤੁਹਾਨੂੰ ਅੱਜ ਫਰੂਟ ਦਿਖਾਉਣੇ ਆ ਅਮਰੂਦ ਦਾ, ਜਿਹੜਾ ਹੁਣ ਸੀਜ਼ਨ ਚੱਲ ਰਿਹਾ, ਜਿਹਨੂੰ ਸ਼ਹਿਰਾਂ ਵਾਲੇ ਲੋਕ ਬਈ ਬੜਾ ਪਸੰਦ ਕਰਦੇ ਆ, ਮਿੱਠੇ ਪੇੜੇ ਕਹਿ ਕੇ ਇਹਨੂੰ ਬੜਾ ਖਾਂਦੇ ਆ ਹਨਾ। ਤੇ ਜਿਹੜਾ ਅਮਰੂਦ ਆ ਇਹਨਾਂ ਦਿਨਾਂ ਦੇ ਵਿੱਚ ਹੁੰਦਾ ਜਿਹੜਾ ਫਲ, ਇਹ ਬੜਾ ਮਿਠਾਸ ਨਾਲ ਭਰਪੂਰ ਹੁੰਦਾ। ਤੇ ਜਿਹੜਾ ਕਿਸਾਨ ਇਹ ਅਮਰੂਦ ਦਾ ਬਾਗ ਲਾਈ ਬੈਠਾ, ਜੋ ਉਸ ਨੌਜਵਾਨ ਕੋਲੇ ਆਏ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ, ਠੀਕ ਠਾਕ ਹੋ?
ਹਾਂਜੀ ਵਧੀਆ, ਜੀ ਆਇਆਂ ਨੂੰ ਬਾਈ ਜੀ।
ਧੰਨਵਾਦ ਬਾਈ ਬਹੁਤ ਬਹੁਤ। ਬਾਈ ਦੀ ਪਹਿਲਾਂ ਵੀ ਆਪਾਂ ਬਾਈ ਵੀਡੀਓ ਪਾਈ ਸੀਗੀ ਫੁੱਲ ਗੋਭੀ ਦੀ, ਤੇ ਬਾਈ ਕਿਵੇਂ ਦਾ ਰਿਸਪੌਂਸ ਰਿਹਾ ਫੁੱਲ ਗੋਭੀ ਵਾਲੀ ਵੀਡੀਓ ਨੂੰ?
ਬਾਈ ਜੀ ਬਹੁਤ ਵਧੀਆ ਰਿਹਾ ਤੇ ਆਪਣੇ ਦੋਸਤਾਂ ਦਾ, ਮਿੱਤਰਾਂ ਦਾ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਫੋਨ ਲਾਏ, ਮੈਸੇਜ ਕਰੇ ਵੀਰੇ।
ਠੀਕ ਹੈ ਜੀ, ਠੀਕ ਹੈ ਬਾਈ। ਨਾਲ ਬਾਈ ਜਸਪ੍ਰੀਤ ਖੜਾ, ਬਾਈ ਸਵਾਗਤ ਆ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ। ਬਾਈ ਹੋਰੀ ਇੱਕੋ ਪਿੰਡ ਦੇ ਨੇ ਤੇ ਬਹੁਤ ਹੀ ਮਿਹਨਤੀ ਨੇ ਬਾਈ, ਸਬਜ਼ੀ ਦਾ ਕੰਮ ਵੀ ਕਰਦੇ ਆ, ਫੁੱਲ ਗੋਭੀ ਵੀ ਲਾਈ ਆ। ਤੇ ਇਹ ਬਾਈ ਲਵਪ੍ਰੀਤ ਦਾ ਹੈਗਾ ਅਮਰੂਦਾਂ ਦਾ ਬਾਗ, ਬਾਈ ਤੋਂ ਸਾਰੀ ਜਾਣਕਾਰੀ ਲੈਣੇ ਆ। ਬਾਈ ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਬਾਈ, ਠੀਕ ਠਾਕ ਬਾਈ ਜੀ।
ਤੇ ਅਮਰੂਦ ਦੇ ਬਾਗ ਬਾਰੇ ਦੱਸੋ ਵੀ ਇਹ ਕਦੋਂ ਲਾਇਆ ਸੀ ਆਪਾਂ?
ਇਹ ਬਾਈ ਜੀ ਅੱਜ ਤੋਂ 3 ਸਾਲ ਪਹਿਲਾਂ ਲਾਇਆ ਸੀਗਾ ਜੀ, 3 ਸਾਲਾਂ ਦਾ ਹੋ ਗਿਆ।
ਠੀਕ ਹੈ ਜੀ, 3 ਸਾਲ ਦਾ ਬਾਗ ਆ।
ਹਾਂਜੀ ਤੇ ਹਾਂ, ਵੈਰਾਈਟੀ ਵੀਰੇ ਹਿਸਾਰ ਸਫੈਦਾ ਜੀ।
ਲਓ ਜੀ ਚੈੱਕ ਕਰੋ ਬਾਈ ਹਿਸਾਰ ਸਫੈਦਾ।
ਹਾਂਜੀ
ਪਹਿਲਾਂ ਵੀ ਆਪਣੇ ਚੈਨਲ ਤੇ ਤੁਸੀਂ ਵੀਡੀਓ ਦੇਖ ਚੁੱਕੇ ਹੋ ਹਿਸਾਰ ਸਫੈਦੇ ਦੀ। ਇਹਦੇ ਨਾਲ ਦਾ ਫਰੂਟ ਹੈ ਨਹੀਂ ਕੋਈ ਜਿਹੜਾ ਸ਼ਹਿਰਾਂ ਦੇ ਵਿੱਚ ਅੱਜ ਵੇਚ ਰਿਹਾ ਅਮਰੂਦ। ਤੇ ਬਾਈ ਫਿਰ ਇਹਦੀ ਕਮਾਈ ਬਹੁਤ ਹੋ ਰਹੀ ਹੋਊਗੀ ਤੁਹਾਨੂੰ, ਅਮਰੂਦ ਇੰਨਾ ਸੋਹਣਾ ਤਿਆਰ ਹੋਇਆ ਆਪਣਾ।
ਹਾਂਜੀ। ਇਹ ਕਮਾਈ ਤਾਂ ਵੀਰੇ ਪਹਿਲਾਂ ਆਪਾਂ ਠੇਕੇ ਤੇ ਲਾਇਆ ਸੀਗਾ ਜੀ, ਉਹ ਬੰਦਾ ਭੱਜ ਗਿਆ ਵੱਟ ਕੇ ਆਪਦਾ, ਗਰਮੀ ਵਾਲਾ ਫਰੂਟ ਸੀ ਕਿਹੜਾ, ਤੇ ਉਹ ਵੱਟ ਕੇ ਪੈਸੇ ਭੱਜ ਗਿਆ ਵੀਰੇ, ਤੇ ਪੈਸਾ ਨਹੀਂ ਦਿੱਤਾ ਉਹਨੇ ਇੱਕ ਵੀ, 10,000 ਰੁਪਈਆ ਸਾਈ ਆਈ ਸੀ ਇਕੱਲੀ।
ਅੱਛਾ, ਹਾਂਜੀ, ਅੱਛਾ, ਠੀਕ ਹੈ ਜੀ।
ਹੁਣ ਆਪ ਵੇਚਦੇ ਆ ਵੀਰੇ ਇਹ ਤਾਂ ਮੰਡੀ 'ਚ ਜਾ ਕੇ, ਪਹਿਲਾਂ 2 ਕੁ ਦਿਨ ਤਾਂ ਵਧੀਆ ਵਿਕਿਆ ਵੀਰੇ, ਹੁਣ ਕਰੇਟੀ ਦਾ 12-13 ਕਿਲੋ ਕਰੇਟੀ ਹੁੰਦੀ ਆ, ਕਹਿ ਦਿੰਦੇ ਆ 50 ਰੁਪਈਏ ਲੈ ਲਓ।
ਅੱਛਾ ਬਾਈ, ਅੱਛਾ ਜਿਹੜਾ 12-13 ਕਿਲੋ ਅਮਰੂਦ ਦਾ ਇੱਕ ਕਰੇਟ ਹੁੰਦਾ ਉਹਦਾ 50 ਰੁਪਏ ਬੋਲਿਆ ਮੰਡੀ 'ਚ ਕਹਿੰਦੇ ਤੁਹਾਨੂੰ।
ਹਾਂਜੀ, ਮੈਂ ਆਪਣੇ ਬਠਿੰਡੇ ਮੰਡੀ ਤੇ ਵੀਰੇ 50 ਰੁਪਈਏ ਲੈ ਲਓ।
ਕਿਹੜੀ ਮੰਡੀ 'ਚ ਜਾਂਦੇ ਹੋ ਬਾਈ?
ਸਰਕਾਰ ਕਹਿੰਦੀ ਆ ਵੀ ਝੋਨਾ ਨਾ ਲਾਓ, ਪਾਣੀ ਨੀਵੇਂ ਹੁੰਦੇ ਆ, ਕਣਕ ਨਾ ਬੀਜੋ, ਇਹ ਦੇਖੋ ਵੀ ਹੋਰ ਖੇਤੀ ਕਰੋ।
ਹਾਂਜੀ। ਹੂੰ
ਆਹ ਖੇਤੀ ਕਰੀ ਆ ਵੀਰੇ ਅੱਡ ਦੀ, ਤਾਂ ਦੇਖ ਲਓ ਕੀ ਹਾਲ ਹੁੰਦਾ।
ਹੂੰ ਬਾਈ ਤੁਸੀਂ ਕਿਹੜੀ ਮੰਡੀ 'ਚ ਜਾਂਦੇ ਹੋ ਜ਼ਿਆਦਾ, ਬਠਿੰਡਾ ਮੰਡੀ ਜਾਂ ਸਾਰੀਆਂ ਮੰਡੀਆਂ 'ਚ ਹੀ ਹਾਲ ਆ?
ਬਠਿੰਡਾ ਵੀਰੇ, ਸਾਰੀਆਂ ਮੰਡੀਆਂ 'ਚ ਹੀ ਹਾਲ ਆ ਇਹ ਤਾਂ।
ਤੇ ਜਦੋਂ ਆਪਾਂ ਸ਼ਹਿਰਾਂ ਦੇ ਵਿੱਚ ਆਮ ਅਮਰੂਦ ਲੈਂਦੇ ਹਾਂ ਬਈ, ਹੁਣ ਵੀ 100-100 ਰੁਪਏ ਕਿਲੋ ਹੀ ਵੇਚੀ ਜਾਂਦੇ ਆ, ਇਹਦਾ ਕੀ ਕਾਰਨ ਆ ਫਿਰ?
ਵੀਰੇ ਮੇਰੀ ਗੱਲ ਸੁਣੋ, ਆਪਾਂ ਇਹ ਲਾਏ ਆ 6 ਮਹੀਨੇ ਹੋ ਗਏ, ਮਿਹਨਤ ਕਰੀ, ਗੋਡੀਆਂ ਪਾਈਆਂ ਇਹਨੂੰ, 3 ਗੋਡੀਆਂ। ਆਪਾਂ ਨੂੰ ਤਾਂ ਵੀਰੇ ਉਹ ਕਰੇਟੀ ਦੇ 50 ਦਿੰਦੇ ਆ, ਉਹ ਕਿਲੋ ਮਗਰ ਵੀਰੇ 70 ਰੁਪਏ ਕੱਢੀ ਜਾਂਦੇ ਆ।
ਠੀਕ ਹੈ ਬਾਈ।
ਉਹ ਤਾਂ 5 ਮਿੰਟਾਂ 'ਚ ਉਹਨਾਂ ਨੇ ਉੱਥੇ ਖਰੀਦ ਲੈ ਕੇ ਤੇ ਬਾਹਰ ਵੇਚਣੇ ਆ। ਹੱਥ ਨੂੰ ਉਹਨਾਂ ਨੇ 100 ਰੁਪਈਆ ਕਿਲੋ ਮਗਰ ਕੱਢਣਾ। ਆਪਣੇ ਦੇਖ ਲਓ ਤੁਸੀਂ 12 ਕਿਲੋ ਆ ਕਰੇਟੀ 'ਚ ਤੇ 50 ਰੁਪਈਆਂ ਦੀ ਆ।
ਬਾਈ ਅਮਰੂਦ ਤੁਹਾਡਾ ਕੋਈ ਹੋਰ ਤਾਂ ਨਹੀਂ ਵੈਰਾਈਟੀ, ਕੋਈ ਨੁਕਸ ਤਾਂ ਨਹੀਂ ਇਹਦੇ ਚ ਵੀ ਇੰਨਾ ਸਸਤਾ ਯਾਰ?
ਨਾ ਵੀਰੇ, ਦੇਖ ਕਿਹੋ ਜੀ ਵੈਰਾਈਟੀ ਆ
ਬਾਈ ਦੇਖਣ ਨੂੰ ਤਾਂ ਬਹੁਤ ਸੋਹਣਾ ਲੱਗਦਾ ਹਨਾ ਬਈ, ਇਹਨੂੰ ਪਾੜ ਕੇ ਦਿਖਾਇਓ ਮਾੜਾ ਜਿਹਾ ਵਿੱਚੋਂ ਕਿਵੇਂ ਦਾ ਹੈਗਾ।
ਟੌਪ ਦਾ।
ਬਈ ਸ਼ਹਿਰਾਂ ਵਾਲੇ ਲੋਕ ਤਾਂ ਪਸੰਦ ਹੀ ਬੜਾ ਕਰਦੇ ਆ, ਅਮਰੂਦ ਵਿਕਦਾ ਹੀ ਬਹੁਤ ਆ ਸ਼ਹਿਰਾਂ ਦੇ ਵਿੱਚ।
ਇਹ ਮੇਰਾ ਨਹੀਂ ਵੀਰੇ, ਇਹ ਇੱਕ ਕਿਸਾਨ ਦਾ ਹੀ ਇਹ ਹਾਲ ਆ।
ਅੱਛਾ ਬਾਈ, ਨਹੀਂ ਆਹ ਦਿਨਾਂ 'ਚ ਜਿਹੜਾ ਅਮਰੂਦ ਆਉਂਦਾ ਹਨਾ, ਰੇਟ ਵਧੀਆ ਹੁੰਦਾ, ਰੇਹੜੀਆਂ ਤੇ ਤਾਂ ਫੁੱਲ ਰੇਟ ਤੇ ਵਿਕਦਾ। ਕਿਸਾਨਾਂ ਨਾਲ ਫਿਰ ਬਈ ਐਵੇਂ ਹੀ ਹੁੰਦਾ ਬਾਗਾਂ ਵਾਲਿਆਂ ਨਾਲ?
ਹਾਂਜੀ ਹਾਂਜੀ, ਆਹੀ ਕੁਛ ਆ ਵੀਰੇ, ਸਾਰੇ ਮੰਡੀਆਂ 'ਚ ਹਾਲ ਬੁਰਾ। ਅੱਜ ਉੱਥੇ ਕਿਸਾਨ ਦਾ ਫੋਨ ਆਇਆ, ਆੜ੍ਹਤੀਏ ਨੇ ਮੇਰੀ ਗੱਲ ਉਹ ਕਿਸਾਨ ਨਾਲ ਕਰਾਈ ਵੀ ਭਾਈ ਤੇਰੇ 100 ਕਰੇਟ ਚੋਂ 2 ਕਰੇਟ ਵਿਕੇ ਆ।
ਅੱਛਾ।
ਉਹ ਬੰਦਾ ਕਹਿੰਦਾ ਗਾਂਹ ਆੜ੍ਹਤੀਏ 'ਚ ਨੁਕਸ ਕੱਢਦਾ ਸੀ, ਵਿਕਿਆ ਉਹ ਨਹੀਂ ਵਿਕਿਆ, ਤੇ ਕਦੋਂ ਖਰੀਦਦਾ ਹੀ ਨਹੀਂ ਉੱਥੇ ਵੀਰੇ।
ਇਹ ਬਹੁਤ ਦੁੱਖ ਦੀ ਗੱਲ ਆ ਵੀ ਦੋਸਤੋ, ਸਰਕਾਰ ਆਪਣੀ ਕਹਿੰਦੀ ਹੈ ਸਬਜ਼ੀਆਂ ਲਾਓ, ਬਾਗ ਲਾਓ, ਫਲਾਂ ਹੇਠ ਰਕਬਾ ਵਧਾਓ, ਡਾਈਵਰਸੀਫਿਕੇਸ਼ਨ ਕਰੋ ਹਨਾ, ਪਰ ਇਹ ਕਿਸਾਨਾਂ ਨੇ 3 ਸਾਲ ਪਹਿਲਾਂ ਬਾਗ ਲਾਇਆ।
ਹਾਂਜੀ
ਬਈ ਕਿੰਨੀ ਜ਼ਮੀਨ ਛੱਡੀ ਆ ਤੁਸੀਂ ਬਾਗ ਹੇਠ?
ਇਹ ਵੀਰੇ 3 ਕੁ ਕਿੱਲੇ ਥਾਂ ਦੇ ਹੈਗੇ ਆਪਣੇ ਕੋਲੇ ਟੋਟਲ।
ਤੇ ਖਰਚਾ ਕਿੰਨਾ ਆ ਗਿਆ ਬਾਗ ਤੇ ਬਈ ਹੁਣ ਤੱਕ?
ਖਰਚਾ ਤਾਂ ਵੀਰੇ ਦੇਖੋ ਆਈ ਜਾਂਦਾ ਹਨਾ, ਥੋੜਾ ਥੋੜਾ ਰੇਹ ਸਪਰੇਅ ਕੋਈ ਆਪਦਾ ਵੀ, ਕਿਵੇਂ ਹੁਣ ਰੂੜੀ ਦੀ ਰੇਹ ਪਾਉਣੇ ਆ, ਬੱਕਰੀਆਂ ਦੀ ਲਿਆ ਕੇ ਮੀਂਗਣਾ ਦੀ ਪਾਉਣੇ ਆ।
ਅੱਛਾ।
ਹਾਂਜੀ,
ਤੇ ਜਦੋਂ ਆਪਾਂ ਗੱਲ ਤੜਾਈ ਦੀ ਕਰੀਏ, ਤੁਹਾਨੂੰ ਕਿੰਨੀ ਲੇਬਰ ਪੈ ਜਾਂਦੀ ਹੈ ਤੋੜਨ ਤੇ ਹੁਣ?
ਤੜਾਈ ਤਾਂ ਵੀਰੇ ਲੇਬਰ ਤਾਂ ਫੁੱਲ ਹੀ ਪੈਂਦੀ ਹੈ ਜੀ।
ਅੱਛਾ।
ਮੰਨ ਗਿਆ ਲੇਬਰ ਤੇ ਆਪਣਾ ਗੱਡੀ ਦਾ ਖਰਚਾ ਵੀਰੇ 100 ਕਰੇਟ ਨਹੀਂ ਕੱਢਦਾ।
ਅੱਛਾ, ਜਿਹੜਾ ਰੇਟ ਹੁਣ ਚੱਲ ਰਿਹਾ।
100 ਕਰੇਟ ਅਮਰੂਦਾਂ ਦਾ ਹਾਂ ਚੱਲ ਰਿਹਾ।
ਤੇ ਜੇ ਆਪਾਂ ਗੱਲ ਕਰੀਏ ਵੀ ਘੱਟੋ ਘੱਟ ਰੇਟ ਕਿੰਨਾ ਹੋਣਾ ਚਾਹੀਦਾ, ਜਿੰਨੀ ਮਿਹਨਤ ਹੁੰਦੀ ਹੈ, ਇੰਨਾ ਸੋਹਣਾ ਫਲ ਤਿਆਰ ਹੋਇਆ, ਘੱਟੋ ਘੱਟ ਕੀ ਰੇਟ ਵਿਕਣਾ ਚਾਹੀਦਾ
ਘੱਟੋ ਘੱਟ ਵੀ ਵੀਰੇ 25 ਤੋਂ 30 ਹੋਣਾ ਚਾਹੀਦਾ।
ਜ਼ਿਮੀਂਦਾਰ ਦਾ ਫਲ ਆ ਜਿਹੜਾ ਹਨਾ, ਅੱਗੇ ਜਿਹੜੇ ਰੇਟ ਮਰਜ਼ੀ ਉਹ ਵੇਚਣ।
ਹਾਂ, 25 ਤੋਂ 30 ਤਾਂ ਹੋਣਾ।
ਤੇ ਤੁਸੀਂ ਫਿਰ ਜਦੋਂ ਬਈ 50 ਰੁਪਏ ਤੁਹਾਨੂੰ ਰੇਟ ਲਾਇਆ, ਕੀ ਕਿਹਾ ਉਹਨਾਂ ਨੂੰ?
ਹਾਂਜੀ ਹਾਂਜੀ,
ਦੁੱਖ ਤਾਂ ਹੋਇਆ ਹੀ ਹੋਊਗਾ ਆਪਦੇ ਆਪ ਨੂੰ।
ਜਵਾਬ ਦੇਤਾ ਵੀਰੇ, ਮੈਂ ਕਰੇਟੀਆਂ ਚੱਕ ਲਿਆ ਆ, ਪਸ਼ੂਆਂ ਨੂੰ ਪਾਵਾਂਗੇ।
ਹਾਂ।
ਮੈਂ ਕਿਹਾ ਘਰੇ ਖੁਰਾਕ ਨਾਲੋਂ ਤਾਂ ਚੰਗੇ ਹੀ ਆ।
ਬਹੁਤ ਦੁੱਖ ਦੀ ਗੱਲ ਆ ਬਈ ਕਿਸਾਨਾਂ ਲਈ।
ਹਾਂਜੀ
ਤੇ ਜਿਹੜੇ ਬਈ ਵੀਡੀਓ ਦੇਖ ਰਹੇ ਹੋ ਤੁਸੀਂ ਆਮ ਲੋਕ ਆਪਣੇ ਹਨਾ, ਨੇੜੇ ਏਰੀਆ ਜਿਹੜਾ ਸ਼ਹਿਰ ਜਿਵੇਂ ਜੈਤੋ, ਗੋਨਿਆਣਾ, ਬਠਿੰਡਾ, ਮੁਕਤਸਰ, ਤੇ ਬਾਈ ਦਾ ਸੈਂਟਰ 'ਚ ਪਿੰਡ ਆ ਕੋਠੇ ਕੌਰ ਸਿੰਘ ਵਾਲੇ। ਫਰੂਟ ਦੇਖ ਲਓ ਬਈ, ਅੱਗੇ ਵੀ ਦਿਖਾ ਦਈਏ ਆਪਾਂ ਥੋੜੇ ਜਿਹਾ ਹਨਾ, ਪਲਾਂਟ ਇੱਧਰ ਦਿਖਾਉਣੇ ਆ।
ਹਾਂਜੀ, ਆਜੋ ਆਏ ਨੂੰ ਵੀਰੇ।
ਕੋਈ ਵੀ
ਇੰਨਾ ਸੋਹਣਾ ਫਲ ਮੈਂ ਨਹੀਂ ਦੇਖਿਆ ਕਿਤੇ ਵੀ ਹਨਾ, ਖਾ ਕੇ ਵੀ ਦੇਖਿਆ ਫਲ ਇੰਨਾ ਮਿੱਠਾ ਯਾਰ, ਜ਼ਬਰਦਸਤ ਟੇਸਟ ਆ ਬਾਈ ਦਾ। ਤੇ ਦੁਖੀ ਆ ਕਿਸਾਨ ਵੀ ਇੰਨੀ ਮਿਹਨਤ ਕਰਕੇ ਵੀ ਜਦੋਂ ਮੰਡੀਆਂ ਦੇ ਵਿੱਚ ਟਿੱਚਰਾਂ ਹੁੰਦੀਆਂ ਵੀ 50 ਰੁਪਏ ਦਾ ਕਰੇਟ ਦੇ ਦੇ ਸਾਨੂੰ। ਇੰਨਾ ਸੋਹਣਾ ਫਲ ਆਇਆ ਯਾਰ, ਇੰਨੀ ਵਧੀਆ ਵੈਰਾਈਟੀ ਆ, ਹਿਸਾਰ ਸਫੈਦਾ ਜਿਹਨੂੰ ਕਹਿੰਦੇ ਆ ਹਨਾ।
ਆਹ ਦੇਖੋ,
ਤੇ ਤੁਸੀਂ ਫਰੂਟ ਦੇਖ ਲਓ ਯਾਰ ਕਿੰਨਾ ਵਧੀਆ।
ਆਹ ਦੇਖੋ
ਸ਼ਹਿਰਾਂ ਦੇ ਵਿੱਚ ਬਈ ਤੁਹਾਨੂੰ ਅੱਜ ਵੀ ਇਹ 100 ਦਾ ਸਵਾ ਕਿੱਲੋ, 100 ਦਾ 1.5 ਕਿੱਲੋ ਜਾਂ 100 ਰੁਪਏ ਕਿੱਲੋ ਵੀ ਕਿਤੇ ਨਾ ਕਿਤੇ ਤਾਂ ਵਿਕੀ ਜਾਂਦਾ। ਬਈ ਹੁਣ ਫਿਰ ਹੈਗੀ ਆ ਉਮੀਦ ਵੀ ਰੇਟ ਆਊਗਾ ਜਾਂ ਐਂ ਸਿੱਟਣਾ ਪਊਗਾ?
ਵੀਰੇ, ਹੁਣ ਆੜ੍ਹਤੀਆ ਕਹਿੰਦਾ ਵੀ 5-4 ਦਿਨਾਂ ਤਾਈਂ ਰੇਟ ਹੋ ਜਾਊਗਾ ਲੋਟ, ਵੀ ਠੀਕ ਆ, ਵੀ 10-20 ਰੁਪਏ ਕੋਈ ਹੋ ਜੂ, ਪਰ 5-4 ਦਿਨ ਵੀਰੇ ਅਮਰੂਦ ਨਹੀਂ ਖੜਦਾ, ਉਦੋਂ ਨੂੰ ਕਿਰ ਜਾਣਾ ਸਾਰਾ।
ਕਿਰ ਜਾਂਦਾ ਹਨਾ, ਜਦੋਂ ਤੋੜ ਲੈਂਦੇ ਹੋ ਤੁਸੀਂ, ਹੁਣ ਸ਼ਾਮ ਨੂੰ ਤੋੜਿਆ, ਕਿੰਨੇ ਦਿਨ ਕੱਢ ਜਾਂਦਾ ਤੋੜਨ ਤੋਂ ਬਾਅਦ?
ਇਹ ਡਿੱਗ ਪੈਣਾ, ਮੁੜ ਕੇ ਫੇਰ ਨਹੀਂ ਕੰਮ ਆਉਣਾ। ਇਹ ਵੀਰੇ ਇੱਕ ਦਿਨ ਹੀ ਕੱਢਦਾ।
ਇੱਕ ਦਿਨ ਹੀ ਕੱਢਦਾ, ਉਦੋਂ ਬਾਅਦ
ਇਹ ਕਿਹੜਾ ਆਹ ਚੀਜ਼ ਆ ਵੀਰੇ, ਇਹ ਚੀਜ਼ ਮੰਡੀ 'ਚ ਨਹੀਂ ਭਾਲਦੇ।
ਹਾਂਜੀ,
ਮੰਡੀ 'ਚ ਤਾਂ ਕਹਿੰਦੇ ਵੀਰੇ ਹਰਾ ਹੋਵੇ ਜਮਾ ਹਰਾ ਹਰਾ।
ਜਮਾ ਹਰਾ, ਠੀਕ ਹੈ।
ਹਾਂ ਵੀ ਉਹ ਕਿਹੜਾ ਹੁਣ ਵੀਰੇ ਆ ਕਿਰਿਆ ਕੁਦਰਤੀ, ਉਹ ਹਰਾ ਤੋੜਤਾ ਕਿਹੜਾ ਉਹ ਕਰਨਾ ਉਹ
ਕੈਮੀਕਲ।
ਠੀਕ ਹੈ।
ਠੀਕ ਆ ਨਾ, ਵੀ ਉਹਨੂੰ ਕਹਿ ਦਿੰਦੇ ਆ ਵੀ ਉਹਨਾਂ ਨੂੰ ਆਏ ਆ ਵੀ ਅੱਜ ਨਾ ਵੀ ਕੋਈ ਸਵੇਰੇ ਵੇਚ ਲਾਂਗੇ,
ਹਾਂ, ਉਹ ਰੇਹੜੀ ਵਾਲਾ ਆਪਦਾ ਸੇਫ ਰਹਿ ਕੇ ਚੱਲਦਾ।
ਆਪਦਾ ਫਾਇਦਾ ਸੋਚਦਾ। ਹੁਣ ਆਹ ਅਮਰੂਦ ਨੂੰ ਵੀਰੇ ਕਿਰੇ ਨੂੰ ਕੁਛ ਨਹੀਂ ਹੋਇਆ, ਵਧੀਆ ਕਿਰਿਆ, ਤੇ ਇਹਨੂੰ ਕੋਈ ਉਹ ਆ ਨੱਕ ਮਾਰਦੇ ਆ, ਕਹਿ ਦਿੰਦੇ ਆ ਇਹ ਨਹੀਂ ਲੈਣਾ।
ਠੀਕ ਹੈ। ਬਈ ਹੁਣ ਵੀਡੀਓ ਦੇਖ ਕੇ ਕਈ ਬੰਦੇ ਆਪਣੇ ਕਿਸਾਨਾਂ ਦੀ ਮਦਦ ਵੀ ਕਰਦੇ ਆ ਹਨਾ।
ਹਾਂਜੀ ਹਾਂਜੀ
ਜੇ ਕੋਈ ਮੰਨ ਲਓ ਮੰਗਾਉਣਾ ਚਾਹੁੰਦਾ ਕੋਈ ਨੇੜੇ ਸ਼ਹਿਰ ਵਾਲਾ ਭਰਾ, ਦੂਰ ਤਾਂ ਚਲੋ ਨਹੀਂ ਭੇਜ ਸਕਦੇ ਆਪਾਂ, ਤੁਸੀਂ ਵੀ ਕੰਮ ਵਾਲੇ ਬੰਦੇ ਹੋ, ਕੋਈ 10 ਕਿੱਲੋ 20 ਕਿੱਲੋ ਇਕੱਠੇ ਹੋ ਕੇ 2-4 ਘਰ ਮੰਗਾਉਂਦੇ ਆ, ਤੁਸੀਂ ਕਿੱਥੋਂ ਤੱਕ ਭੇਜ ਸਕਦੇ ਹੋ ਅਮਰੂਦ?
ਹਾਂਜੀ ਹਾਂਜੀ ਵੀਰੇ ਬਠਿੰਡੇ ਆਪਾਂ ਕਿਵੇਂ ਬੱਸ ਸਟੈਂਡ ਤੋਂ ਬੱਸ ਤੇ ਫੜਾ ਦਾਂਗੇ, ਕੋਈ ਵੀ ਮੰਗਾਊਗਾ ਹਨਾ।
ਹਾਂਜੀ,
ਗੋਨਿਆਣਾ ਰੱਖ ਲਓ, ਜੈਤੋ ਰੱਖ ਲਓ, ਕੋਟ ਰੱਖ ਲਓ, ਮੁਕਤਸਰ ਰੱਖ ਲਓ, ਹਾਂ ਗਿੱਦੜਬਾਹਾ ਹੋ ਗਿਆ।
ਮੁਕਤਸਰ ਹੋ ਗਿਆ ਹਨਾ, ਜਿੱਥੇ ਜਿੱਥੇ ਬੱਸਾਂ ਜਾਂਦੀਆਂ ਜਿਵੇਂ ਭਲਾਈਆਣੇ ਤੋਂ।
ਹਾਂਜੀ ਹਾਂਜੀ ਹਾਂ ਹਾਂ
ਤਾਂ ਜੇ ਕਿਸੇ ਨੇ ਬਈ ਅਮਰੂਦ ਲੈਣ ਆਉਣਾ ਤੁਹਾਡੇ ਖੇਤ 'ਚ, ਕੋਈ ਵੀਡੀਓ ਵੇਖ ਰਿਹਾ ਠੇਕੇਦਾਰ ਹੀ ਆ ਜਾਂ ਕੋਈ ਫਲਾਂ ਵਾਲਾ ਭਰਾ ਹਨਾ, ਚੰਗਾ ਬੰਦਾ ਜਿਹੜਾ, ਉਹਨੂੰ ਫਿਰ ਤੁਸੀਂ ਹੋਲਸੇਲ ਰੇਟ ਤੇ ਦੇ ਦੇਣੋਗੇ ਇੱਥੋਂ?
ਹਾਂਜੀ ਦੇ ਦਾਂਗੇ ਵੀਰੇ, ਦੇ ਦਾਂਗੇ।
ਆਪਣਾ ਨੰਬਰ ਦੱਸ ਦਿਓ ਬਈ।
98769 24639 ਵੀਰੇ।
98769 24639। ਬਾਈ ਦੇ ਬਈ ਜਿੰਨੇ ਵੀ ਬੂਟੇ ਆ ਨਾ ਫਲ ਨਾਲ ਭਰੇ ਪਏ ਆ ਹਨਾ।
ਸਰਕਾਰ ਦੀ ਲਾਹ ਲਾਉਣੀ ਹੋਊਗਾ ਮਾੜਾ ਗਲ ਗਲ।
ਬਾਈ ਜਸਪ੍ਰੀਤ ਆਇਆ ਬਾਈ, ਟੇਸਟ ਕਰਕੇ ਦੇਖੀ ਅਮਰੂਦ ਮਾੜਾ ਮਿੱਠਾ, ਕਿਤੇ ਕੋਈ ਨੁਕਸ ਨਾ ਹੋਵੇ ਜਿਹੜਾ ਇੰਨਾ ਸਸਤਾ ਵਿਕੀ ਜਾਂਦਾ ਹਨਾ।
ਨਹੀਂ, ਆਪਾਂ ਜਦੋਂ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਅਸੀਂ ਟੇਸਟ ਕਰਿਆ ਇਹਦਾ, ਆਉਣ ਤੋਂ ਪਹਿਲਾਂ ਜਦੋਂ ਆਪਾਂ ਉਹ ਕਰਦੇ।
ਅੱਛਾ ਬਾਈ, ਮਾਈਕ ਦੇਈਂ ਬਾਈ ਨੂੰ, ਜਸਪ੍ਰੀਤ ਨੂੰ। ਕਿਵੇਂ ਆ ਬਾਈ ਟੇਸਟ?
ਟੇਸਟ ਬਹੁਤ ਵਧੀਆ ਬਾਈ।
ਤਾਜ਼ਾ ਅਮਰੂਦ ਆ ਬਾਈ, ਇੱਥੇ ਆ ਕੇ ਤੁਸੀਂ ਆਪ ਤੋੜ ਕੇ ਲਿਜਾ ਸਕਦੇ ਹੋ। ਬਾਈ ਦੀ ਹੈਲਪ ਜ਼ਰੂਰ ਕਰਿਓ ਯਾਰ, ਮਿਹਨਤੀ ਨੌਜਵਾਨ ਆ ਹਨਾ। ਬੰਦਾ ਦਿਲ 'ਚ ਕੁਛ ਲੈ ਕੇ ਚੱਲਦਾ ਜਦੋਂ ਬਾਗ ਲਾਉਂਦਾ, ਸੁਪਨੇ ਹੁੰਦੇ ਆ ਵੀ ਆਪਾਂ ਯਾਰ ਇੰਨੇ ਸਾਲਾਂ ਨੂੰ ਫਲ ਵੇਚਾਂਗੇ, ਇੰਨੀ ਕਮਾਈ ਹੋਊਗੀ, ਆਪਾਂ ਸਾਰੀ ਸਟੱਡੀ ਕਰਕੇ ਚੱਲਦੇ ਆ, ਤੇ ਜਦੋਂ ਗੱਲ ਆ ਜਾਂਦੀ ਹੈ ਵੇਚਣ ਤੇ ਉਦੋਂ ਦੁੱਖ ਬਹੁਤ ਹੁੰਦਾ। ਬਾਈ ਤੁਸੀਂ ਕੀ ਕਹਿਣਾ ਚਾਹੋਗੇ?
ਅਬ ਇਹ ਲਵਪ੍ਰੀਤ ਮੇਰਾ ਛੋਟਾ ਭਰਾ, ਮੇਰੇ ਪਿੰਡ ਦਾ ਕਿਸਾਨ ਹੈ, ਬਹੁਤ ਹੀ ਉਦਮੀ ਕਿਸਾਨ ਹੈ ਇਹ। ਜਿਹੜੀ ਮੈਂ ਗੋਭੀ ਲਾਈ ਹੈ ਇੱਕ ਸਾਲ ਪਹਿਲਾਂ, ਹੁਣ ਲਾਈ ਹੈ ਜਿਹੜੀ ਆਪਣੇ ਖੜੀ ਹੈ ਖੇਤਾਂ 'ਚ, ਮੈਂ ਇਹਦੇ ਤੋਂ ਹੀ ਦੇਖ ਕੇ, ਇਹਨੂੰ ਦੇਖ ਕੇ ਲਾਈ ਹੈ, ਤਾਂਹੀਓ ਅੱਜ ਮੈਂ ਇਹਦੇ ਕੋਲੇ ਆਇਆ ਜਦੋਂ ਤੁਸੀਂ ਵੀਡੀਓ ਬਣਾਉਣ ਲਈ ਆਏ ਹੋ। ਤਾਂ ਤੁਹਾਡੀ ਤਕਰੀਬਨ ਚੈਨਲ ਦੇ ਮਾਧਿਅਮ ਰਾਹੀਂ ਗੱਲਬਾਤ ਹੋ ਹੀ ਗਈ ਹੈ। ਤਾਂ ਇਹ ਬੜੇ ਦੁੱਖ ਦੀ ਗੱਲ ਆ ਭਰਾ, ਜਿਹੜਾ ਇਹ ਕੰਮ ਕਿਸਾਨੀ ਦਿਨੋਂ ਦਿਨ ਜਿਹੜੀ ਉਹਦਾ ਪੱਧਰ ਨੀਵਾਂ ਆ ਰਿਹਾ। ਉਹ ਕਿਉਂ ਆ ਰਿਹਾ? ਉਹ ਸਰਕਾਰਾਂ ਨੂੰ ਦੋਸ਼ ਦੇਈ ਜਾਂਦੇ ਆ ਤੇ ਜਾਂ ਸਰਕਾਰਾਂ ਦਾ ਕੁਝ ਦੋਸ਼ ਹੈ ਵੀ, ਉਹ ਕਣਕ ਝੋਨੇ ਹੇਠੋਂ ਰਕਬਾ ਘਟਾਉਣ ਨੂੰ ਜਿਹੜਾ ਕਹਿੰਦੇ ਆ। ਸੋ ਇਹਨੇ ਪਹਿਲ ਕੀਤੀ ਆ ਸਾਡੇ ਪਿੰਡ ਦੇ ਵਿੱਚੋਂ, ਇਹ ਮੁੰਡੇ ਨੇ, ਲਵਪ੍ਰੀਤ ਸਿੰਘ ਨੇ। ਤਾਂ ਉਹ ਇਹਦੀ ਬਾਂਹ ਨਹੀਂ ਹੁਣ ਅੱਗੇ ਕੋਈ ਫੜ ਰਿਹਾ, ਹਨਾ। ਇਹਦੇ 3 ਏਕੜ ਇਹਦੇ ਥੱਲੇ ਨੇ, ਮੰਨ ਕੇ ਚਲੋ ਅਮਰੂਦ ਦੇ ਬਾਗ ਥੱਲੇ ਨੇ, ਤੁਸੀਂ ਐਂ ਦੇਖ ਲਓ, ਤੇ ਇਹਦੇ ਬਰਾਬਰ ਜਿਹੜੇ ਹੋਰ ਕਿਸੇ ਨੇ 3 ਕਿੱਲੇ ਲਾਏ ਹੋਣਗੇ ਭਾਵੇਂ ਠੇਕੇ ਤੇ, ਉਹ ਬੰਦਾ ਕਣਕ ਝੋਨੇ ਦਾ ਆਪਦਾ ਕਿੱਤਾ ਕਰਕੇ, ਨਾਲੇ ਉਹ ਪਾਣੀ ਕਿੰਨਾ ਬਰਬਾਦ ਕਰ ਰਿਹਾ ਇੱਕ ਢੰਗ ਨਾਲ। ਮਜਬੂਰੀ ਆ ਉਹਨਾਂ ਦੀ ਵੀ, ਪਰ ਇਹਨੂੰ ਆਪਾਂ ਅੱਗੇ ਵਧਾਵਾ ਕਿਵੇਂ ਦਈਏ? ਜਾਂ ਕਿਸੇ ਹੋਰ ਬੰਦਾ ਇਹਨੇ ਤੁਹਾਡੇ ਚੈਨਲ ਦੇ ਮਾਧਿਅਮ ਦੇਖ ਕੇ ਕੋਈ ਬੰਦਾ ਉਪਰਾਲਾ ਨਹੀਂ ਕਰ ਸਕਦਾ। ਸੋ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ, ਸੋ ਜੋ ਉਹਨਾਂ ਦੇ ਨੁਮਾਇੰਦੇ ਨੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸੁਣ ਰਹੇ ਹੋਣਗੇ, ਉਹ ਸਰਕਾਰ ਤੱਕ ਸਾਡੀ ਜ਼ਰੂਰ ਇਹ ਗੱਲ ਪਹੁੰਚਾਈ ਜਾਵੇ, ਬਾਗਬਾਨੀ ਵਿਭਾਗ ਰਾਹੀਂ ਸਾਡੀ ਗੱਲ ਹੈ ਜਿਹੜੀ ਉੱਪਰ ਤੱਕ ਪਹੁੰਚਾਈ ਜਾਵੇ ਬਾਈ ਲਵਪ੍ਰੀਤ ਦੀ, ਵੀ ਜਿਹੜੇ ਇਹਨਾਂ ਇਹੋ ਜਿਹੇ ਕਿਸਾਨਾਂ ਦੀ ਬਾਂਹ ਫੜੀ ਜਾਵੇ ਤਾਂ ਕਿ ਅਸੀਂ ਬਾਗਬਾਨੀ ਨੂੰ ਹੋਰ ਵੀ ਬੜਾਵਾ ਦੇ ਸਕੀਏ।
ਬਾਈ ਜਿਵੇਂ ਹੁਣ ਗੋਭੀ ਵੀ ਤੁਸੀਂ ਖੇਤੀ ਕਰਦੇ ਹੋ ਹਨਾ, ਗੋਭੀ ਦੀ ਖੇਤੀ ਕਰਦੇ ਹੋ, ਨਾਲ ਅਮਰੂਦ ਹੋ ਗਿਆ, ਡੇਲੀ ਬੋਲੀ ਤੇ ਜਾਂਦੇ ਹੋ ਹਨਾ?
ਹਾਂਜੀ ਹਾਂਜੀ ਬਾਈ।
ਮਿਹਨਤ ਦੱਸੋ ਕਿੰਨੇ, ਉੱਠਦੇ ਕਿੰਨੇ ਵਜੇ ਹੋ ਸੁਬਾਹ ਤੇ ਰਾਤ ਨੂੰ ਸੌਂਦੇ ਕਿੰਨੇ ਵਜੇ ਹੋ?
ਬਾਈ ਜੀ ਖੇਤੋਂ ਕੰਮ ਕਰਕੇ ਜਦੋਂ ਆਪਾਂ ਸ਼ਾਮ ਨੂੰ ਜਾਂਦੇ ਆ, ਅਜੀ 8 ਵੱਜ ਜਾਂਦੇ ਵੀਰੇ, 9।
ਹਾਂਜੀ, ਅੱਛਾ।
ਘਰੇ ਨਹਾ ਧੋ ਕੇ ਰੋਟੀ ਪਾਣੀ ਖਾਂਦਿਆਂ ਨੂੰ 10 ਵੱਜ ਜਾਂਦੇ ਆ। 1 ਵਜੇ ਉੱਠ ਖੜਦੇ ਆ ਵੀਰੇ।
1 ਵਜੇ ਉੱਠ ਖੜਦੇ ਹੋ?
ਹਾਂ, ਸਿਰਫ ਹੀ 3 ਘੰਟੇ ਸੌਂਦੇ ਆ ਵੀਰੇ।
ਤੇ 3 ਵਜੇ ਨੂੰ ਬੋਲੀ ਤੇ ਹਨਾ?
ਹਾਂ, ਤੇ 2 ਮੰਨ ਕੇ ਚਲੋ 1 ਵਜੇ ਤੁਰੇ ਵੀਰੇ, 2 ਵਜੇ ਨੂੰ ਉੱਥੇ ਜਾ ਕੇ ਮੁੜ ਕੇ ਸਮਾਨ ਲਾਉਣੇ ਆ।
ਅੱਛਾ।
ਫਿਰ 3 ਵੱਜ ਜਾਂਦੇ ਆ, 4 ਵਜੇ ਨੂੰ ਵੀਰੇ ਫਿਰ ਹੋ ਜਾਂਦਾ, ਬੋਲੀ ਲੱਗਦੀ ਆ।
ਇਹ ਵੇਖ ਲਓ ਬਈ, ਜ਼ਮੀਨਾਂ ਦੇ ਮਾਲਕ ਆ ਬੰਦੇ ਹਨਾ, ਜਿਹੜੇ ਇੰਨੀ ਮਿਹਨਤ ਕਰਕੇ ਰਾਤਾਂ ਜਾ ਕੇ ਉੱਥੇ ਜਾਂਦੇ ਆ, ਤੇ ਜਿਹੜੇ ਬੰਦਿਆਂ ਨੇ ਇਹਨਾਂ ਤੋਂ ਲੈ ਕੇ ਵੇਚਣਾ, ਰੇਹੜੀਆਂ ਵਾਲੇ ਹੋ ਗਏ ਜਾਂ ਹੋਰ ਫਰੂਟ ਵਾਲੇ, ਤੇ ਉਹ ਜ਼ਿਮੀਂਦਾਰਾਂ ਦੀਆਂ ਫਸਲਾਂ ਨੂੰ ਟਿੱਚਰਾਂ ਕਰਦੇ ਆ।
ਉਹ ਦੁੱਗਣਾ ਵੀਰੇ, ਦੁੱਗਣਾ ਤਿੱਗਣਾ ਕੱਢਦੇ ਆ ਵੀਰੇ।
ਸਹੀ ਗੱਲ ਆ ਬਈ।
ਇੱਕ ਵੀਰੇ ਨਾ ਪਤਾ ਕੀ ਗੱਲ ਆ, ਆਪਣੇ ਸਰਕਾਰ ਕੋਈ ਪਹਿਲ ਨਹੀਂ ਕਰਦੀ।
ਹਾਂਜੀ।
ਮੇਰੀ ਵੀਰੇ ਗੋਭੀ ਮਰ ਗਈ ਇੱਥੇ, ਬੀ ਮਾੜਾ ਦੇਤਾ ਦੁਕਾਨਦਾਰ ਨੇ। ਮੈਂ ਕਾਰਵਾਈ ਕਰੀ ਵੀਰੇ, ਆਪਣੇ ਖੇਤੀਬਾੜੀ ਵਿਭਾਗ 'ਚ ਵੀ ਜਾ ਕੇ ਵੀ ਉਹ ਕਰੀ ਕੰਪਲੇਂਟ ਉਹਦੀ, ਹੋਰ ਆਪਣੇ ਵੱਡੇ ਖੇਤੀਬਾੜੀ ਦਫ਼ਤਰ ਨੂੰ ਵੀ ਉਹ ਕਰਿਆ, ਚਿੱਠੀ ਪਾਈ।
ਹਾਂਜੀ। ਠੀਕ ਹੈ।
ਕਿਸੇ ਨੇ ਵੀਰੇ ਮੇਰੀ ਸੁਣਵਾਈ ਨਹੀਂ ਹੋਈ। ਉੱਤੋਂ ਖੇਤੀਬਾੜੀ ਅਫਸਰ ਆ ਕੇ ਮੈਨੂੰ ਕਹਿੰਦਾ ਨਾ, ਕਹਿੰਦਾ ਵੀ ਇਹਦੀ ਪੁਰਾਣੀ ਨਹੀਂ ਫੋਟੋ ਪਈ ਤੁਹਾਡੇ ਕੋਲੇ, ਵੀ ਆਪਾਂ ਗੋਭੀ ਲਾਈ ਆ, ਕਹਿੰਦਾ ਵੀ ਤੁਸੀਂ ਪਹਿਲਾਂ ਨਹੀਂ ਫੋਟੋ ਖਿੱਚੀਆਂ ਦੀਆਂ ਲੈ।
ਅੱਛਾ, ਉਹ ਦੁਕਾਨਦਾਰਾਂ ਨਾਲ ਸੈਟਿੰਗ ਕਰ ਲੈਂਦੇ ਹਨਾ ਆ।
ਕਮਾਲ ਆ। ਹਾਂ, ਦੁਕਾਨਦਾਰ ਵੀਰੇ ਆਪਦਾ ਉਹ ਕਰੀ ਜਾਂਦਾ।
ਦਿਓ ਬਈ। ਹਾਂਜੀ ਦੋਸਤੋ, ਜਿਵੇਂ ਬਾਈ ਨੇ ਵੀਡੀਓ ਦੇ ਵਿੱਚ ਗੱਲਾਂ ਦੱਸੀਆਂ ਹਨਾ, ਸਾਡੀ ਇਹ ਕੋਸ਼ਿਸ਼ ਆ ਵੀ ਜਿਹੜੇ ਭਰਾ ਆਪਣੇ ਮਿਹਨਤ ਕਰਦੇ ਆ, ਜਿਵੇਂ ਅਸੀਂ ਆਪ ਵੀ ਇੰਨੀ ਮਿਹਨਤ ਕਰਦੇ ਆ, ਇਹਨਾਂ ਬੰਦਿਆਂ ਦੇ ਵਿੱਚ ਆਪਦੇ ਆਪ ਨੂੰ ਦੇਖੀਦਾ, ਕਿਉਂਕਿ ਉਹ ਸਾਰੀਆਂ ਚੀਜ਼ਾਂ ਆਪ ਹੰਢਾਈਆਂ ਨੇ ਹਨਾ, ਕਿਵੇਂ ਮਾਰਕੀਟਿੰਗ ਹੁੰਦੀ ਆ। ਸੋ ਆਪਾਂ ਇਹ ਕੋਸ਼ਿਸ਼ ਕਰਨੀ ਆ ਸਾਰਿਆਂ ਨੇ ਮਿਲ ਕੇ ਵੀ ਇਹ ਬਾਈ ਆ ਜਿਹੜਾ ਲਵਪ੍ਰੀਤ ਸਿੰਘ ਆਪਣੇ ਗੁਆਂਢੀ ਪਿੰਡ ਦਾ, ਵੀ ਇਹਦੀ ਵੱਧ ਤੋਂ ਵੱਧ ਸਪੋਰਟ ਕਰ ਸਕੀਏ। ਜਿਹੜਾ ਇਹਦਾ ਫਲ ਹੈਗਾ, ਜਿਹੜਾ ਇਹਨੇ ਮਿਹਨਤ ਨਾਲ ਤਿਆਰ ਕੀਤਾ, ਇੰਨਾ ਸੋਹਣਾ ਬਾਗ ਆ, ਇੰਨਾ ਸੋਹਣਾ ਫਰੂਟ ਆ, ਬਹੁਤ ਘੱਟ ਰੇਹ ਸਪਰੇਅ ਪਾਈ ਆ, ਕਿਉਂਕਿ ਇਹਦਾ ਖੇਤ ਆ ਜਿਹੜਾ ਆ, ਕੱਸੀ ਦਿਖਾ ਦੇ ਬਈ, ਜਮਾਂ ਨਾਲ ਆ ਹਨਾ, ਇੱਥੋਂ 20 ਫੁੱਟ ਤੇ ਕੱਸੀ ਹੋਊਗੀ। ਚੰਗਾ ਇਹਨੇ ਪਾਣੀ ਲਾਇਆ, ਪੂਰਾ ਮਿੱਠਾ ਫਲ ਆ ਇੱਕ ਨੰਬਰ। ਤਾਂ ਇਹਦਾ ਜਿਹੜਾ ਫਲ ਹੈਗਾ ਇਹ ਆਪਾਂ ਵਿਕਾਉਣ ਦੇ ਵਿੱਚ ਮਦਦ ਕਰਨੀ ਆ। ਬਾਈ ਨਾਲ ਗੱਲਬਾਤ ਕਰੋ ਤੁਸੀਂ ਜ਼ਰੂਰ, ਹੌਸਲਾ ਅਫਜ਼ਾਈ ਕਰੋ ਫੋਨ ਤੇ ਹਨਾ, ਗੱਲਬਾਤ ਕਰਕੇ, ਤੇ ਜ਼ਰੂਰ ਜਿਹੜੇ ਦੋ ਤਿੰਨ ਭਰਾ ਰਲ ਕੇ ਪਰਿਵਾਰ ਇਹਦੇ ਤੋਂ ਮੰਗਵਾਇਓ ਵੀ ਜ਼ਰੂਰ, ਨੇੜੇ ਵਾਲੇ ਬਠਿੰਡੇ, ਮੁਕਤਸਰ, ਕੋਟਕਪੂਰੇ, ਜਿਵੇਂ ਅਸੀਂ ਵੀ ਤੁਰੇ ਫਿਰਦੇ ਆ, ਕਿਤੇ ਅਸੀਂ ਵੀ ਲੈ ਜਾਂਗੇ ਹਨਾ ਇਹਦੇ ਤੋਂ, ਤੁਹਾਡੇ ਤੱਕ ਪਹੁੰਚ ਕਰਾਂਗੇ। ਬਾਕੀ ਜਿਵੇਂ ਆਪਣਾ ਭਲਾਈਆਣਾ ਪਿੰਡ ਆ, ਬੱਸ ਸਟੈਂਡ ਹੈਗਾ ਉੱਥੇ, ਉੱਥੇ ਵੀ ਕੋਸ਼ਿਸ਼ ਕਰਦੇ ਆ ਵੀ ਬਾਈ ਦਾ ਅੱਡਾ ਲਵਾ ਕੇ ਉੱਥੇ ਵੀ ਜਿੰਨਾ ਕੋਈ 60-70 ਕਿਲੋ ਕੁਆਂਟਲ ਫਲ ਰੋਜ਼ ਸੇਲ ਹੋ ਸਕੇ। ਵੀ ਜਿਵੇਂ ਹੁਣ ਰੇਹੜੀਆਂ ਤੇ ਬਾਈ 100 ਰੁਪਏ ਸਵਾ ਕਿਲੋ 100 ਦਾ ਦੇਈ ਜਾਂਦੇ ਆ, ਤੇ ਤੁਸੀਂ ਜੇ ਡਾਇਰੈਕਟ ਵੇਚੋਗੇ ਤਾਂ ਤੁਸੀਂ 2 ਕਿਲੋ ਹੀ ਵੇਚ ਸਕਦੇ ਹੋ ਨਾ।
ਹਾਂਜੀ, 50 ਰੁਪਏ ਦੇ ਦਾਂਗੇ ਵੀਰੇ।
50 ਰੁਪਏ ਵੀ ਦੇ ਸਕਦੇ ਆ ਹਨਾ, ਜਿਹੜਾ ਆਮ ਰੇਟ ਆ।
ਹਾਂਜੀ।
ਤਾਂ ਆਪਾਂ ਕੋਸ਼ਿਸ਼ ਕਰਾਂਗੇ ਵੀ ਭਲਾਈਆਣੇ ਵੀ ਬਾਈ ਦਾ ਜਿਹੜਾ ਅੱਡਾ ਲਵਾਇਆ ਜਾਵੇ, ਉੱਥੇ ਲੋਕਾਂ ਨੂੰ ਕਹਿ ਕੇ ਇਹ ਬਾਈ ਦੀ ਮਦਦ ਕਰਾਉਣੀ ਆ, ਤਾਂ ਕਿ ਇਹੋ ਜਿਹੇ ਕਿਸਾਨਾਂ ਦਾ ਹੌਸਲਾ ਨਾ ਡਿੱਗੇ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਆਪਦੇ ਪਰਿਵਾਰਾਂ ਤੋਂ ਉਲਟ ਜਾ ਕੇ, ਕਿਉਂਕਿ ਜਦੋਂ ਕੋਈ ਵੀ ਆਪਾਂ ਨਵਾਂ ਕੰਮ ਕਰਦੇ ਆ, ਪਰਿਵਾਰ ਵੀ ਕਹਿੰਦਾ ਹੁੰਦਾ ਨਾ ਪੰਗੇ ਲੈ ਹਨਾ, ਕਣਕ ਝੋਨਾ ਲਾ ਲਾ।
ਹਾਂ ਬਾ ਵੀਰੇ, ਪਤਾ ਕੀ ਗੱਲ ਆ, ਦੇਖਾਂਗੇ ਅਗਲਾ ਫਲ ਇਦੋਂ। ਠੀਕ ਆ, ਮਾੜਾ ਠੀਕ ਰਿਹਾ ਤਾਂ ਠੀਕ ਆ, ਨਹੀਂ ਫਿਰ ਪੱਟ ਦੇਣਾ।
ਹਾਂ, ਪੱਟਣਾ ਪੈਂਦਾ ਬਈ।
ਹਾਂਜੀ।
ਜਿਵੇਂ ਆਪਣੇ ਪਹਿਲਾਂ ਵੀ ਕਿੰਨੇ ਬਾਗ ਹੁੰਦੇ ਸੀ ਪੰਜਾਬ 'ਚ, ਲੋਕਾਂ ਨੇ ਪੱਟੇ ਹੀ ਆ। ਹੌਲੀ ਹੌਲੀ ਹੁਣ ਦੁਬਾਰਾ ਕੰਮ ਚੱਲਿਆ ਸੀਗਾ, ਅਮਰੂਦ ਦਾ ਬਾਗ, ਕਿੰਨੂ ਦਾ, ਲੋਕ ਦੁਬਾਰਾ ਲਾਉਣ ਲੱਗ ਗਏ ਸੀ। ਤੇ ਜੋ ਹੁਣ ਸਮਾਂ ਚੱਲ ਰਿਹਾ ਇਹ ਕਿਸਾਨਾਂ ਲਈ ਬਹੁਤ ਭਿਆਨਕ ਆ। ਝੋਨਾ ਸਾਡਾ ਮੰਡੀਆਂ 'ਚ ਰੁਲ ਰਿਹਾ ਤੇ ਜਿਹੜੇ ਫਲ ਆ ਸਾਡੇ ਉਹ ਬਾਗਾਂ ਦੇ ਵਿੱਚ ਰੁਲਣਗੇ, ਕਿਉਂਕਿ ਜਦੋਂ ਬਾਈ ਇੱਥੋਂ ਤੋੜੂਗਾ ਇਹਨੂੰ ਤੜਾਈ ਵੀ ਪੈਣੀ ਆ, 400-500 ਦਿਹਾੜੀ ਆ, ਚਾਰ ਬੰਦੇ ਤੋੜਨ ਤੇ ਲਾਊਗਾ, ਫੇਰ ਆਪਦਾ ਤੇਲ ਬਚਾ ਕੇ ਮੰਡੀ 'ਚ ਲੈ ਕੇ ਜਾਊਗਾ, ਤੇ ਉੱਥੇ ਜਦੋਂ ਟਿੱਚਰ ਕਰਨਗੇ ਦਵਾਨੀ ਦੇ ਬੰਦੇ ਵੀ 50 ਰੁਪਏ ਲੈ ਲਾ ਕਰੇਟ ਦੇ, ਤਾਂ ਕਿਹੜੇ ਮਨ ਨਾਲ ਵੇਚਾਂਗੇ ਆਪਾਂ? ਪਸ਼ੂਆਂ ਨੂੰ ਕਹਿੰਦਾ ਲਿਆ ਕੇ ਪਾਲਾਂਗੇ।
ਹਾਂਜੀ ਹਾਂਜੀ।
ਸੋ ਸਾਰੇ ਜਣੇ ਸਪੋਰਟ ਕਰਿਓ ਜਰੂਰ। ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਇਹਦੇ ਨਾਲ ਗੱਲਬਾਤ ਕਰਕੇ ਤੁਸੀਂ ਘਰੇ ਵੀ ਫਰੂਟ ਮੰਗਾ ਸਕਦੇ ਹੋ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ, ਜਿੱਥੋਂ ਤੱਕ ਇਹ ਜਾਣੀ ਚਾਹੀਦੀ ਹੈ ਬਾਈ ਦੀ ਆਵਾਜ਼ ਉੱਥੇ ਜਰੂਰ ਲੈ ਕੇ ਜਾਇਓ। ਬਹੁਤ ਬਹੁਤ ਧੰਨਵਾਦ ਜੀ।